ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੁਟੀਨ ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ ਤੇ ਆਇਆ ਸਾਂ ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਆਏ ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ ਮੈਂ ਪੁਜਾਰੀ ਜੀ ਇਹ ਕੀ ਹੈ ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਲਿਆਣੇ ਭੇਜੇ ਆ ਫੁੱਲ ਲਪੇਟ ਕੇ ਸਿਰੇ ਲਪੇਟ ਕੇ ਉਹਨਾਂ ਨੇ ਭੇਜੇ ਆ ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਆ ਸੀ ਕਾਗਜ਼ ਮਤਲਬ ਪੰਨਾ ਇਹ ਅੰਗ ਹੈ ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ ਇਹ ਉੱਥੇ ਪਿਆ ਸੀ ਮੈਂ ਉਹਦੇ ਪੈਰਾਂ ਥੱਲੇ ਚੁੱਕਿਆ ਮੈਂ ਕਿਹਾ ਕੀ ਹੈ ਕਹਿੰਦਾ ਪਤਾ ਨਹੀਂ ਜੀ ਗ੍ਰੰਟ ਦਾ ਸੰਬੰਧਿਤ ਸੰਦੇਸ਼ ਆਇਆ ਨੇ ਬਾਕੀ ਵੈਰੀਫਾਈ ਕਰਨਾ ਸਾਰੀ ਮੇਰਾ ਪ੍ਰੋਗਰਾਮ ਤਾਂ ਇਹ ਹੈ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਵੀ ਕਰਦਾ ਪਿਆ ਉੱਤੇ ਕਾਰਵਾਈ ਕਰੋ ਕਹਿੰਦੇ ਜੀ ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਨੂੰ ਪ੍ਰਧਾਨ ਨਹੀਂ ਕਹਿੰਦੀ ਦੁਰਗਿਆਣਾ ਕਮੇਟੀ ਦੇ ਵਾਈਸ ਚੇਰਮੈਨ ਦੇ ਨਾਤੇ ਮੇਰੇ ਕੋਲ ਤਿੰਨ ਜ਼ਿੰਮੇਵਾਰੀਆਂ ਨੇ ਇੱਕ ਵੱਡੇ ਹਨੂਮਾਨ ਜੀ ਦਾ ਵਾਈਸ ਚੇਰਮੈਨ ਹੈ ਇੱਕ ਪਿੰਡਾਂ ਦੇ ਵਿੱਚ ਜਿਹੜੇ ਅਤਵਾਦ ਦੇ ਵੇਲੇ ਮੰਦਰ ਉੱਜੜ ਗਏ ਸੀ ਉਹਨਾਂ ਦੇ ਪੁਨਰਵਾਸ ਦਾ ਕੰਮ ਕਰਦਾ ਹਾਂ ਸਾਰੇ ਪਿੰਡਾਂ 'ਚ ਔਰ ਤੀਸਰਾ ਜਿਹੜੇ ਇੱਥੇ ਕਾਨੂੰਨ ਨਾਲ ਸੰਬੰਧਿਤ ਕਚਹਿਰੀਆਂ 'ਚ ਮੁਕਦਮੇ ਚੱਲਦੇ ਉਹਦਾ ਵੀ ਵਾਈਸ ਚੇਰਮੈਨ ਹੱਦਨਾ ਜੀ ਕਿ ਕੱਲ ਪਹਿਲਾਂ ਨੌ ਰਾਤਰਾ ਸੀ ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੁਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਤੇ ਆਇਆ ਸਾਂ ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਮੈਂ ਪੁਜਾਰੀ ਜੀ ਨੂੰ ਪੁੱਛਿਆ ਮੈਂ ਪੁਜਾਰੀ ਜੀ ਇਹ ਕੀ ਹੈ ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜਿਆ ਫੁੱਲ ਲਪੇਟ ਕੇ ਸਿਰੇ ਲਪੇਟ ਕੇ ਉਹਨਾਂ ਨੇ ਭੇਜਿਆ ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ ਕਹਿੰਦੇ ਜੀ ਆਗੀਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰਾਤ ਦਿੱਤੀਆਂ ਮੈਂ ਉਹਨਾਂ ਨੂੰ ਚੁੱਕਿਆ ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ ਜਦੋਂ ਮੈਂ ਇਹਨਾਂ ਦੇ ਕੋਲ ਆਇਆ ਮੈਂ ਕਿਹਾ ਯਾਰ ਇਹ ਕੀ ਹੈ ਇਹ ਕੀ ਕਰਦੇ ਪਏ ਹੋ ਕਹਿੰਦਾ ਪਤਾ ਨਹੀਂ ਸੀ ਮੈਂ ਕਿਹਾ ਇੱਕ ਮਿੰਟ ਆਪਣਾ ਪੈਰ ਚੁੱਕਿਓ ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਆ ਸੀ ਕਾਗਜ਼ ਮਤਲਬ ਪੰਨਾ ਇਹ ਅੰਗ ਹੈ ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ ਇਹ ਉਥੇ ਪਿਆ ਸੀ ਮੈਂ ਉਹਦੇ ਪੈਰਾ ਥੱਲੇ ਚੁੱਕਿਆ ਮੈਂ ਕਿਹਾ ਕੀ ਹੈ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਅਕਲ ਦੇ ਅੰਨੇ ਹੋ ਮੈਂ ਤਾਂ ਹੀ ਆਇਆ ਮੈਂ ਕੋਈ ਗਲਤ ਗੱਲ ਨਹੀਂ ਕਹੀ ਮੈਂ ਕਿਹਾ ਅਕਲ ਦੇ ਅੰਨੇ ਹੋ ਭਗਵਦ ਗੀਤਾ ਪਾਰ ਕੇ ਤੋਰ ਦਿੱਤੀ ਜੇ ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਗਵਦ ਗੀਤਾ ਦੇ ਚੌਥੇ ਅਧਿਆਏ ਦੇ ਸੀਗੇ ਉਹਦੇ ਵਿੱਚ ਸ਼੍ਰੀ ਕ੍ਰਿਸ਼ਨੋ ਬਾਤ ਵੀ ਹੈਗਾ ਸੀ ਸ਼੍ਰੀ ਅਰਜੁਨੋ ਬਾਤ ਵੀ ਹੈਗਾ ਸੀ ਜਿਹੜਾ ਮੈਂ ਦਰਗਿਆਣਾ ਚੌਂਕੀ ਦੇ ਇਨਚਾਰਜ ਨੂੰ ਦਿੱਤਾ ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ ਜਾਓ ਜੋ ਕਰਨਾ ਕਰ ਲਓ ਮੈਂ ਕਿਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ ਕਿ ਤੂੰ ਗਲਤ ਕੰਮ ਕਰਨ ਦੇ ਆ ਕਹਿੰਦਾ ਜੋ ਕਰਨਾ ਕਰ ਲਓ ਮੈਂ ਕਿਹਾ ਠੀਕ ਹੈ ਜੀ ਮੈਂ ਚਲਾ ਗਿਆ ਮੈਂ ਜਾ ਕੇ ਅੰਦਰ ਕਮੇਟੀ ਦਫ਼ਤਰ ਬੈਠ ਕੇ ਦਰਖਾਸਤ ਲਿਖੀ ਚੌਂਕੀ ਇੰਚਾਰਜ ਨੂੰ ਬੁਲਾਇਆ ਸਾਰੇ ਜਿਹੜੇ ਅੰਗ ਦਿਖਾਏ ਆ ਉਹਨਾਂ ਨੂੰ ਅੰਗ ਮੈਂ ਦਿੱਤੇ ਆ ਉਸ ਤੋਂ ਬਾਅਦ ਅੰਗ ਲਿਆ ਕੇ ਮੈਂ ਹੋਰ ਦਿੱਤੇ ਆ ਉਹ ਉਹਨਾਂ ਨੇ ਉੱਥੇ ਆਪਣੀ ਅਲਮਾਰੀ 'ਚ ਇੱਕ ਵਸਤਰ ਦੇ ਵਿੱਚ ਰੱਖੇ ਆ ਸਾਂਭ ਕੇ ਔਰ ਉਹਨਾਂ ਨੂੰ ਮੈਂ ਦਰਖਾਸਤ ਦਿੱਤੀ ਕੱਲ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ ਤਿੰਨ ਹੋਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਨਹੀਂ ਕੀਤੀ ਗਈ। ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ 11:30 ਵਜੇ ਦੇ ਅੱਜ ਕਰੀਬ ਮੈਂ ਕਿਹਾ ਜੀ ਕਿੱਥੇ ਹੋ? ਕਹਿੰਦੇ ਜੀ ਮੈਂ ਤਾਂ ਦਰਗਾਨਾ ਕਮੇਟੀ ਦਾ ਦਫ਼ਤਰ ਬੈਠਾ ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ। ਉਹਨਾਂ ਨੇ ਮੈਨੂੰ ਗੱਲ ਕਹੀ ਕਹਿੰਦੇ ਜੀ ਤੁਸੀਂ ਇੱਦਾਂ ਕਰੋ ਅੰਦਰ ਆ ਜਾਓ ਜਰਾ ਦੋ ਗੱਡ। ਮੈਂ ਚਲਾ ਗਿਆ। ਦੇਖੋ ਜੀ ਇਦਾਂ ਇਦਾਂ ਉਹਨਾਂ ਟਾਲ ਮਟੋਲ ਮੈਂ ਕਿਹਾ ਜੀ ਤੁਹਾਡੇ ਤੇ ਪ੍ਰੈਸ਼ਰ ਹੈ। ਕਹਿੰਦਾ ਹਾਂ ਜੀ। ਮੈਂ ਕਿਹਾ ਮੈਨੂੰ ਵੀ 200 ਫੋਨ ਆਇਆ ਤੁਹਾਨੂੰ ਵੀ ਆਇਆ ਹੋਣਾ। ਕਹਿੰਦਾ ਜੀ ਸਾਡੇ ਕੋ ਸਾਰਿਆਂ ਨੇ ਤੁਹਾਡਾ ਨ ਤੇ ਅਸੀਂ ਕਹਿਆ ਜੀ ਤੁਸੀਂ ਆਪ ਹੀ ਗੱਲ ਕਰ ਲਓ। ਮੈਂ ਕਿਹਾ ਹਾਂ ਮੈਨੂੰ ਫੋਨ ਆਏ ਆ ਬਹੁਤ ਸਾਰੇ ਫੋਨ ਆਏ ਆ ਬੜੇ ਬੜੇ ਪੋਲਿਟਿਸ਼ੀਅਨਸ ਦੇ ਆਏ ਆ ਕਾਉਂਸਲਰਸ ਦੇ ਆਏ ਆ। ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ ਉਹ ਉਸ ਗੱਲ ਦੇ ਚੁੱਪੀ ਸਾਹ ਜਾਂਦੇ ਕਿ ਵੀ ਇਹ ਧਰਮ ਦੀ ਬੇਅਦਬੀ ਹੈ। ਮੈਨੂੰ ਕਹਿੰਦੇ ਜੀ ਸਾਡੇ ਡਿਪਟੀ ਸਾਹਿਬ ਆਣ ਵਾਲੇ ਆ ਤੇ ਤੁਸੀਂ 10 ਮਿੰਟ ਰੁਕੋ ਤੇ ਉਹਨਾਂ ਨੂੰ ਮਿਲ ਕੇ ਜਾਓ। ਇਨ ਬਿਟਵੀਨ ਉਹਨਾਂ ਨੇ ਚੌਂਕੀ ਫੋਨ ਕੀਤਾ ਜਾਂ ਚੌਂਕੀ ਉਹਨਾਂ ਨੂੰ ਫੋਨ ਆਇਆ। ਉਹ ਕਹਿੰਦੇ ਡਿਪਟੀ ਸਾਹਿਬ ਉੱਥੇ ਆਫਿਸ 'ਚ ਬੈਠੇ ਤੁਸੀਂ ਆ ਜਾਓ। ਮੈਂ ਚਲਾ ਗਿਆ। ਜਸਪਾਲ ਭੋੜੂ ਉੱਥੇ ਮੌਜੂਦ ਸੀ ਇਨਸਪੈਕਟਰ ਮਨਦੀਪ ਸਿੰਘ ਇੱਕ ਮੌਜੂਦ ਸੀ ਇੱਕ ਇਨਸਪੈਕਟਰ ਹਿੰਦੂ ਜੈਂਟਲਮੈਨ ਉਹ ਵੀ ਮੌਜੂਦ ਸੀ ਮੈਂ ਉਹਨਾਂ ਦੇ ਕੋਲ ਗਿਆ ਮੈਨੂੰ ਕਹਿੰਦਾ ਦੱਸੋ ਜੀ ਉਹਨਾਂ ਕੋਈ ਫਾਰਮੈਲਟੀ ਨਹੀਂ ਕੀਤੀ ਗਈ ਬਹਿ ਜਾਓ ਗੱਲ ਕਰ ਲੋ ਦੱਸੋ ਜੀ ਨਾਪੀ ਕੁਰਸੀ ਬੜੀ ਤੇ ਬਹਿ ਗਿਆ ਮੈਂ ਕਿਹਾ ਜੀ ਮੈਂ ਕੱਲ ਦੀ ਦਰਖਾਸਤ ਦਿੱਤੀ ਹੈ ਅਸੀਂ ਕੋਈ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਉਹ ਕਿਉਂ ਨਹੀਂ ਜੀ ਅਸੀਂ ਦਰਗਾਹਾਂ ਪਰਮਿਸਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਉਹ ਕਿਉਂ ਇਹ ਜੇ ਸਾਨੂੰ ਦਰਗਾਹਾਂ ਕਮੇਟੀ ਕਹੇਗੀ ਤੇ ਅਸੀਂ ਕਰਾਂਗੇ ਤੇ ਮੈਂ ਕਿਹਾ ਤੁਹਾਨੂੰ ਦਰਗਾਹ ਕਮੇਟੀ ਨੇ ਨਾ ਕੀਤੀ ਐ ਇਹ ਨਹੀਂ ਜੀ ਅਸੀਂ ਕਰਨੀ ਨਹੀਂ ਅਸੀਂ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਕਿਉਂ ਨਹੀਂ ਕਰਨੀ ਦੇਖੋ ਜੀ ਤੁਸੀਂ ਸਮਝਦੇ ਹੋ ਸਿਆਣੇ ਹੋ ਮੈਂ ਕਿਹਾ ਹਾਂ ਬਿਲਕੁਲ ਸਿਆਣਾ ਪੜਿਆ ਲਗਿਆ ਅਨਪੜਣੀ ਐ ਪੜ੍ਹ ਲਿਖ ਕੇ ਸੋਚ ਕੇ ਸਮਝ ਕੇ ਦਰਖਾਸਤ ਦਿੱਤੀ ਐ ਮੈਂ ਕਿਤੇ মিডিਆ 'ਚ ਨਹੀਂ ਗਿਆ ਕੋਈ ਹੱਲਾ ਗੁੱਲਾ ਨਹੀਂ ਕੀਤਾ ਕੋਈ ਜਾਤ ਸੰਸਥਾਵਾਂ ਨੂੰ ਨਹੀਂ ਬੁਲਾਇਆ ਕਿਉਂਕਿ ਮੇਰਾ ਇਹ ਪ੍ਰੋਗਰਾਮ ਨਹੀਂ ਐ ਮੇਰਾ ਪ੍ਰੋਗਰਾਮ ਤਾਂ ਇਹ ਐ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਬੀ ਕਰਦਾ ਪਿਆ ਉਹਤੇ ਕਾਰਵਾਈ ਕਰੋ ਕਹਿੰਦੇ ਜੀ ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਨੂੰ ਪ੍ਰਧਾਨ ਨਹੀਂ ਕਹਿੰਦੀ ਤੁਸੀਂ ਇਹ ਦਰਖਾਸਤ ਲਿਖ ਕੇ ਦਿਓ ਦਰਗਣਾ ਕਮੇਟੀ ਦੇ ਪ੍ਰਧਾਨ ਨੂੰ ਦਰਗਣਾ ਕਮੇਟੀ ਦੇ ਵਿੱਚ ਸਾਨੂੰ ਫਿਰ ਅਸੀਂ ਸੋਚਾਂਗੇ ਮੈਂ ਕਹਾਂ ਜੀ ਉਹ ਦੀ ਸੋਚੋ ਨਾ ਸੋਚੋ ਮੈਂ ਦਰਖਾਸਤ ਤੁਹਾਨੂੰ ਦਿੱਤੀ ਹੈ ਤੁਸੀਂ ਕਾਰਵਾਈ ਕਰਨੀ ਕਰੋ ਨਹੀਂ ਕਰਨੀ ਨਾ ਕਰੋ ਲੇਕਿਨ ਮੈਂ ਹੋਣੇ ਗੱਲ ਸਮਾਜ 'ਚ ਲੈ ਜਾਊਂਗਾ ਸਰ ਭਾਈ ਸਮਝਦੇ ਤਾਬਾ ਕੋਈ ਐਡਾ ਬੇਵਕੂਫ ਨਹੀਂ ਕਿ ਕਵਾੜੀਆਂ ਨੂੰ ਦੇ ਦੇ ਕੋਈ ਐਡਾ ਅਕਲਦਾਨਾ ਨਹੀਂ ਇਹ ਸਮਝੋ ਅੱਜ ਤੁਸੀਂ ਸਮਝ ਲਿਓਗੇ ਗੁਟਕਾ ਸਾਹਿਬ ਕੋਈ ਦੇ ਦੂਗਾ ਕਵਾੜਜੇ ਕਿਸੇ ਕਵਾੜੀਆਂ ਦੇ ਦੂਗਾ ਸ਼੍ਰੀ ਮਾਰਵਾ ਮਹਾਮਦ ਬਾਗਵਤ ਗੀਤਾ ਜਿਹੜੀ ਹੈ ਉਹ ਕਵਾੜਜੇ ਦੇ ਦੂਗਾ ਨਿੱਤੇ ਪੂਜਾ ਪ੍ਰਕਾਸ਼ ਜਿਹੜੀ ਉਹ ਕਵਾੜਜੇ ਦੇ ਦੂਗਾ ਕਵਾੜਜੇ ਦਿੱਤੀ ਕਵਾੜਜੇ ਦਿੱਤੀ ਗੱਲ ਬਕਵਾਸ ਹੈ ਇਹ ਇਹਨਾਂ ਨੇ ਆਪ ਇਹ ਨਵੀਂ ਆ ਬਿਲਕੁਲ ਨਵੀਂ ਪ੍ਰਿੰਟਡ ਬਾਗਵਤ ਗੀਤਾ ਇਹ ਉਹ ਪਾੜ ਕੇ ਤੇ ਇਹਨਾਂ ਨੇ ਉਹ ਫੋਲੇ ਲਪੇਟੇ ਪੁਸ਼ਪਲ ਭੇਟੇ ਸਿਰੇ ਲਪੇਟੇ ਤੇ ਭੇਜ ਦਿੱਤੇ ਲੋਕਾਂ ਦੇ ਪੈਰਾਂ ਜਿਹਾ ਆਏ ਖੁਦ ਇਹਦੇ ਪੈਰਾਂ ਤੋਂ ਲੋਏ ਮੈਂ ਕੱਢੇ ਮੈਂ ਦੁਕਾਨਦਾਰ ਦੇ ਪੈਰਾਂ ਥੱਲੂ ਇਹ ਇਹ ਜਿਹੜੇ ਅੰਗ ਆ ਉਹ ਕੱਢੇ ਆ ਕੀ ਸਮੇਂ ਤੇ ਕਾਂਗਰਸ ਸਟਾਰਟ ਆਇਆ ਦੇਖੋ ਇਹ ਲੰਬੇ ਸਮੇਂ ਦੀ ਗੱਲ ਨਹੀਂ ਹੈ ਇਹ ਕੱਲ ਹੀ ਕਾંડ ਹੋਇਆ ਜਾਂ ਅਸੀਂ ਇਹ ਕਹਿ ਲਈਏ ਕਿ ਕੱਲ ਹੀ ਸਾਡੇ ਧਿਆਨ 'ਚ ਆਇਆ ਐਸੀ ਮੂਰਖਤਾ ਜੇ ਨੇ ਕੱਲ ਕੀਤੀ ਇਹਨੇ ਪਹਿਲਾਂ ਵੀ ਕੀਤੀ ਹੋਏਗੀ ਜਾਂ ਉਸਕੇ ਬੇਦਬੀ ਹੋਰ ਬੇਦਬੀ ਹੈ ਉਹ ਤੁਹਾਡੇ ਕੋਲ ਹੋਰ ਕੀ ਜਥੇਬੰਦੀ ਨਾਲ ਸਬੰਧ ਹੈ ਮੈਂ ਦੇਖੋ ਕਿਸੇ ਜਥੇਬੰਦੀ ਨੂੰ ਕੋਈ ਅਪੀਲ ਨਹੀਂ ਕੀਤੀ ਮੈਂ ਆਪ ਸਨਾਤਨੀ ਆ ਆਪ ਹਰੂ ਮਨਜੀ ਦਾ ਭਗਤ ਆ ਆਪ ਮੈਂ Hindu ਧਰਮ ਦਾ ਉਪਾਸਕ ਆ ਆਮ ਨਾ ਭਗਵਤੀ ਦਾ ਉਪਾਸਕ ਆ ਮੈਂ ਭਗਵਾਨ ਕ੍ਰਿਸ਼ਨ ਦਾ ਉਪਾਸਕ ਆ ਮੈਂ ਗੀਤਾ ਨੂੰ ਜਾਣਦਾ ਗੀਤਾ ਨੂੰ ਪੜਦਾ ਗੀਤਾ ਨੂੰ ਸਮਝਦਾ ਸ਼੍ਰੀਮਦ ਭਗਵਦ ਗੀਤਾ ਦਾ ਅਰਥ ਕੀ ਹੈ ਜਿਹੜੀ ਸਾਨੂੰ ਜੀਵਨ ਦਾ ਜਥਾਰਥ ਸਿਖਾਉਂਦੀ ਹੈ ਜਿਹੜੀ ਸਾਨੂੰ ਕਰਮ ਕਰਨਾ ਸਿਖਾਉਂਦੀ ਹੈ ਜਿਹੜੀ ਸ਼੍ਰੀਮਦ ਭਗਵਦ ਗੀਤਾ ਸਾਨੂੰ ਕਹਿੰਦੀ ਹੈ ਕਰਮਨਿਵਾ ਅਧਿਕਾਰਸਤੇ ਮਾ ਫਲੇਸ਼ੂ ਕਦਾਚਨ ਅੱਗੇ ਵਾਲਾ ਸ਼ਲੋਕ ਹੈ ਮਾ ਕਰਮਫਲਹਿ ਤੂ ਭੂਰਮਾਤੇ ਸੰਗੋਸਤਵ ਕਰਮਾਣੀ ਉਸ ਗੀਤਾ ਭਗਵਦ ਗੀਤਾ ਨੂੰ ਉਸ શ્રીਕ੍ਰਿਸ਼ਨ ਦੇ ਆਵਾਜ਼ ਨੂੰ ਮੈਂ ਕਿਉਂ ਬੋਲ ਸਕਦਾ ਮੈਂ ਕਿਸੇ ਦੀ ਸ਼ਰਨ ਚ ਕਿਉਂ ਜਾਊਂਗਾ ਮੈਂ ਭਗਵਾਨ ਦੀ ਸ਼ਰਨ 'ਚ ਹੀ ਭਗਵਾਨ ਦੀ ਸ਼ਰਨ 'ਚ ਰਹਿ ਕੇ ਗੱਲ ਕਰੂੰਗਾ ਭਗਵਾਨ ਮੇਰੇ ਰક્ષਕ ਹੈ ਮੇਰੀ ਰੱਖਿਆ ਭਗਵਾਨ ਨੇ ਕਰਨੀ ਹੈ ਮੈਂ ਕਿਸੇ ਸੰਸਥਾ ਨੂੰ ਨਹੀਂ ਕਹਿੰਦਾ ਜਿਹੜੀ ਇਹ ਸੰਸਥਾ ਸੁਣਣਗੀਆਂ ਜਿਨ੍ਹਾਂ ਦਾ ਮਾਨਕ ਝੋਲੇਗਾ ਜਿਹੜੇ ਲੋਕ ਆਪਣੇ ਆਪ ਨੂੰ ਸਨਾਤਨੀ ਸਮਝਦੇ ਹੋਣਗੇ ਜਿਹੜੇ ਲੋਕ ਆਪਣੇ ਆਪ ਨੂੰ ਧਾਰਮਿਕ ਸਮਝਦੇ ਹੋਣਗੇ ਉਹ ਆਪਣੇ ਆਪ ਇਸ ਬੰਦੇ ਦੇ ਬੂਏ ਅੱਗੇ ਬਹਿ ਜਾਣਗੇ ਆਪ ਬੈਠ ਜਾਣਗੇ ਤੇ ਬੂਏ ਦੇ ਅੱਗੇ ਉਹ ਆਪਲਾ ਲੋਕਾਂ ਦੇ ਬੂਏ ਅੱਗੇ ਬੈਠ ਜਾਣਗੇ ਜਿਹੜੇ ਇਸ ਕਾਰਵਾਈ ਨੂੰ ਰੋਕਣਾ ਚਾਹੁੰਦੇ ਆ ਇਹ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ ਅਗਲਾ ਸਟੈਪ ਤੁਹਾਡਾ ਕੀ ਹੈ ਅਗਲਾ ਪ੍ਰਸ਼ਾਸਨ ਨੂੰ ਫਿਰ ਕਾਰਵਾਈ ਦੇਖਣੀ ਪਏਗੀ ਨਾ ਪ੍ਰਸ਼ਾਸਨ ਇਹ ਮੈ ਉਹ ਲੀਡਰ ਨਹੀਂ ਆ ਕਿ ਜਿਹੜਾ ਮੀਡੀਆ ਦੇ ਪਿੱਛੇ ਘੁੰਮਦਾ ਆ ਜਾਂ ਜਿਹਨੂੰ ਮੀਡੀਆ ਦੀ ਤਰਕਾਰ ਆ ਮੀਡੀਆ ਇੱਕ ਬੜਾ ਵੱਡਾ ਅਜਰੀਆ ਹੈ ਆਪਣੀ ਗੱਲ ਨੂੰ ਸਮਾਜ ਦੇ ਅੰਦਰ ਪਹੁੰਚਾਉਂਦਾ ਆਪਣੀ ਗੱਲ ਨੂੰ ਪ੍ਰਸ਼ਾਸਨ ਦੇ ਅੰਦਰ ਪਹੁੰਚਾਉਂਦਾ ਮੀਡੀਆ ਲੋਕੀ ਫੇਮ ਮੰਗਰ ਹੁੰਦੇ ਆ ਮੈਂ ਫੇਮ ਮੰਗਰ ਨਹੀਂ ਆ ਤੁਹਾਡੇ ਜੋ ਬਹੁਤ ਸਾਰੇ ਮੀਡੀਆ ਵਾਲੇ ਮੈਨੂੰ ਜਾਣਦੇ ਮੈਂ 7 ਸਾਲ ਮੀਡੀਆ ਦਾ ਬੀਜੇਪੀ ਦਾ ਇੰਚਾਰਜ ਰਿਆ ਲੇਕਿਨ ਮੈਂ ਕਦੀ ਆਪਣੀ ਫੋਟੋ ਕਜਾਨ ਵਾਲੀ ਨਹੀਂ ਜਾਂਦਾ ਨਾ ਮੈਨੂੰ ਫੋਟੋ ਦੀ ਇੱਤਰਕਾਰ ਹੈ ਮਸਲਾ ਇਹ ਹੈ ਕਿ ਇਹਨਾਂ ਨੇ ਧਾਰਮਿਕ ਤੌਰ ਤੇ ਬੇਅਦਬੀ ਕੀਤੀ ਹੈ ਸ਼੍ਰੀਮਦ ਭਾਗਵਤ ਗੀਤਾ ਨੂੰ ਫਾੜਿਆ ਸ਼੍ਰੀਮਦ ਭਾਗਵਤ ਗੀਤਾ ਦੇ ਅੰਗ ਫਾੜ ਕੇ ਪੈਰਾਂ 'ਚ ਲਿਆਇਆ ਜਿਹੜੀ ਨਾ ਕਾਬਲੇ ਬਰਦਾਸ਼ਤ ਹੈ ਵੈਰੀਫਾਈ ਕਰ ਰਹੇ ਆ ਜੀ ਸੀਨੀਅਰ ਅਫਸਰ ਨੇ ਧਿਆਨ ਚੁਣ ਲੈਂਦਾ ਜੀ ਫਿਰ ਇਹਦੇ ਵੱਲੋਂ ਕੰਪਲੇਨਟ ਆਈ ਕਿ ਕੰਪਲੇਂਟ ਦਾ ਸੰਦੇਸ਼ ਮਿਲ ਤੀ ਸੰਦੇਸ਼ ਸੁਣਾਈ ਨੇ ਬਾਕੀ ਵੈਰੀਫਾਈ ਕਰਨਾ ਸਰ ਜੀ ਤਰਨੋਂ ਵੱਲੋਂ ਕੀ ਕਿਹਾ ਗਿਆ ਜੀ ਕੋਈ ਕੰਪਲੇਂਟ ਹੈ ਕਿਸੇ ਖਿਲਾਫ ਵੀ ਵੈਰੀਫਾਈ ਕਰ ਰਹੇ ਹਾਂ ਜੀ